ਵੀਰੋ, ਮੱਕੀ ਦੀ ਫਸਲ ਤੇ ਪਹਿਲੀ ਵਾਰੀ ਐਮਐਸਪੀ ਆਈ ਆ ਬਾਈ ਸੌ ਪੱਚੀ ਰੁਪਏ ਕੁਆਂਟਲ, ਤੇ ਇਸ ਵਾਰ ਸਰਕਾਰ ਨੇ ਕਿਹਾ ਵੀ ਜਿਹੜੇ ਵੀ ਝੋਨੇ ਦੀ ਜਗ੍ਹਾ ਤੇ ਮੱਕੀ ਲਾਉਣਗੇ ਉਹਨਾਂ ਨੂੰ ਸੱਤ ਹਜ਼ਾਰ ਰੁਪਏ ਕਿੱਲੇ ਦਾ ਸਿੱਧਾ ਮਿਲੂਗਾ। ਤੇ ਆਹ ਜਿਹੜੀ ਮੱਕੀ ਲੱਗੀ ਹੋਈ ਆ, ਇਹ ਪਹਿਲਾਂ ਦੀ ਲੱਗੀ ਹੋਈ ਆ ਤੇ ਹੁਣ ਝੋਨੇ ਦੀ ਲਵਾਈ ਹੋ ਰਹੀ ਆ। ਤੇ ਪੁੱਛਦੇ ਆ ਵੀਰ ਤੋਂ ਸਭ ਤੋਂ ਪਹਿਲਾਂ, ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਤੇ ਪਿੰਡ ਦੱਸੀਏ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਪਿੰਡ ਮੀਰੜੀ ਅਤੇ ਤਹਿਸੀਲ ਧੂਰੀ, ਡਿਸਟ੍ਰਿਕਟ ਸੰਗਰੂਰ ਹੈ ਜੀ।
ਜੀ। ਠੀਕ ਹੈ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ। ਤੇ ਇਹ Super Gold ਅੱਠ ਸੌ ਅੱਠ ਮੱਕੀ ਹੈ ਜੀ।
ਹਾਂਜੀ।
ਇਹ ਕਿੱਥੋਂ ਲਿਆ ਸੀ ਜੀ ਬੀਜ?
ਇਹ ਲੁਧਿਆਣੇ ਤੋਂ ਲਿਆ ਸੀਗਾ ਜੀ।
ਲੁਧਿਆਣੇ ਤੋਂ ਲਿਆ ਸੀ। ਤੇ ਕਦੋਂ ਦੀ ਇਹਦੀ ਬਿਜਾਨ ਦਾ?
ਹਾਂਜੀ। ਇਹ ਨੌ ਮਾਰਚ ਦੀ ਬਿਜਾਈ ਹੋਈ ਹੋਈ ਹੈ ਜੀ ਇਹਦੀ।
ਠੀਕ ਹੈ, ਨੌ ਮਾਰਚ ਦੀ ਬਿਜਾਈ ਹੋਈ ਆ ਤੇ ਅੱਜ ਗਿਆਰਾਂ ਜੂਨ ਹੋ ਗਈ, ਤੇ ਦਸ ਕੁ ਦਿਨਾਂ ਤੱਕ ਮੈਨੂੰ ਲੱਗਦਾ ਇਹਨੇ,
ਹਾਂਜੀ। ਜੂਨ ਹੋ ਗਈ ਜੀ। ਨਹੀਂ ਜੀ, ਪੰਦਰਾਂ ਕੁ ਦਿਨਾਂ ਤੱਕ ਇਹਨੇ ਵੱਢਿਆ ਜਾਣਾ ਜੀ।
ਠੀਕ ਹੈ, ਦਸ ਤੋਂ ਪੰਦਰਾਂ ਦਿਨ ਲਊ, ਪੰਦਰਾਂ ਕੁ ਦਿਨ ਲਊਗੀ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਲੱਗਿਆ ਜੀ ਇਹਦਾ ਛੱਲੀ ਵਗੈਰਾ ਦਾ?
ਛੱਲੀ ਬਹੁਤ ਵਧੀਆ ਜੀ, ਛੱਲੀ ਮਟਾਈ ਚ ਵੀ ਬਹੁਤ ਵਧੀਆ ਜੀ।
ਹੂੰ
ਆਹ ਦਾਣੇ ਤੁਸੀਂ ਆਪ ਹੀ ਦੇਖ ਸਕਦੇ ਹੋ ਤੇ ਛੱਲੀ ਦਾ ਸਾਈਜ਼ ਵੀ ਬਹੁਤ ਵਧੀਆ, ਲੰਬਾਈ ਚੌੜਾਈ ਬਹੁਤ ਸੋਹਣੀ ਆ ਜੀ।
ਠੀਕ ਹੈ। ਹੂੰ ਹੂੰ
ਤੇ ਵਿੱਚ ਵਿੱਚ ਨਾ ਦੋ ਦੋ ਛੱਲੀਆਂ ਵੀ ਨੇ, ਤਕਰੀਬਨ ਉਹ ਦੋ ਦੋ ਛੱਲੀਆਂ ਹੀ ਕਾਮਯਾਬ ਨੇ, ਦੋਨੀ ਕਾਮਯਾਬ ਨੇ।
ਠੀਕ, ਦੋਨੇ ਕਾਮਯਾਬ ਨੇ।
ਹਾਂਜੀ।
ਵੀਰੋ, Super Gold ਅੱਠ ਸੌ ਅੱਠ ਮੱਕੀ ਦਾ ਰਿਜ਼ਲਟ ਤੁਸੀਂ ਕਿਸਾਨ ਦੇ ਮੂੰਹੋਂ ਸੁਣ ਸਕਦੇ ਹੋ ਵੀ ਦੋਨੋਂ ਹੀ ਕਾਮਯਾਬ ਨੇ ਛੱਲੀਆਂ। ਤੇ ਕਿਵੇਂ ਲੱਗਦਾ, ਚੰਗਾ ਝਾੜ ਦੇ ਜੂ ਜੀ ਉਸ ਹਿਸਾਬ ਨਾਲ?
ਝਾੜ ਬਹੁਤ ਸੋਹਣਾ ਲੱਗਦਾ ਜੀ, ਜਿਹੜੇ ਹਿਸਾਬ ਨਾਲ ਛੱਲੀ ਆ ਤਾਂ ਇਹ ਸਾਡੇ ਆਪਦੇ ਅੰਦਾਜ਼ੇ ਨਾਲ ਵੀ ਚਾਲੀ ਕੁਇੰਟਲ ਤੇ ਜਾਊਗੀ।
ਹੂੰ ਠੀਕ ਹੈ, ਚਾਲੀ ਕੁਇੰਟਲ ਝਾੜ ਦੇ ਜੂ।
ਹਾਂ ਹਾਂਜੀ ਹਾਂਜੀ, ਪੈਂਤੀ ਤੋਂ ਲੈ ਕੇ ਚਾਲੀ ਦੇ ਵਿੱਚ ਇਹਨੇ ਰਹਿ ਜਾਣਾ ਜੀ।
ਹਾਂ, ਵੀ ਸੌ ਮਣ ਦੇ ਕਰੀਬ ਹੋ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਬਾਕੀ ਤੁਸੀਂ ਦਾਣੇ ਵਗੈਰਾ ਦੇਖ ਸਕਦੇ ਹੋ, ਦਾਣੇ ਦੀ ਕੁਆਲਿਟੀ ਬਹੁਤ ਚੰਗੀ ਹੈ।
ਦੇਖ ਸਕਦੇ ਹੋ।
ਤੇ ਕਿੰਨਾ ਰੇਹ ਦਿੱਤਾ ਜੀ ਇਹਨੂੰ ਹੁਣ ਤੱਕ?
ਇਹਨੂੰ ਰੇਹ ਆਪਾਂ ਨੇ ਪਾਤੇ ਜੀ ਚਾਰ।
ਚਾਰ ਗੱਟੇ ਯੂਰੀਆ ਤੇ ਡੀਏਪੀ ਕਿੰਨਾ ਪਾਇਆ?
ਹਾਂਜੀ, ਯੂਰੀਆ ਜੀ। ਦੋ ਗੱਟੇ ਡੀਏਪੀ ਦੇ ਤੇ ਦੋ ਇਹਦੇ ਉੱਪਰ ਸਪਰੇਹਾਂ ਕੀਤੀਆਂ ਨੇ ਜੀ ਐਮਾਮੈਂਟਨ ਦੀਆਂ ਤੇ ਇੱਕ ਅਸੀਂ ਸੁੰਡੀ ਵਾਲੀਆਂ ਜੀ, ਤੇ ਇੱਕ ਦੋ ਗਰੋਥ ਪ੍ਰਮੋਟਰ ਪਵਾ ਕੇ ਕੀਤੀਆਂ ਨੇ।
ਠੀਕ ਹੈ। ਹੂੰ ਸੁੰਡੀ ਵਾਲੀਆਂ। ਹੂੰ ਠੀਕ ਹੈ। ਤੇ ਉਹਦੇ ਨਾਲ ਤੁਸੀਂ ਮੱਕੀ ਦਾ ਰਿਜ਼ਲਟ ਹੈ ਜਿਹੜਾ ਦੇਖ ਸਕਦੇ ਹੋ, ਛੱਲੀ ਬਹੁਤ ਵਧੀਆ ਲੱਗੀ ਹੈ।
ਹਾਂਜੀ
ਪਕਾਵੀਂ ਮੱਕੀ ਹੈ ਇਹ, ਸਪੈਸ਼ਲ ਪਕਾਉਣ ਵਾਸਤੇ। ਤੇ ਧੂਰੀ ਏਰੀਏ ਦੇ ਵਿੱਚ ਖੜੇ ਆ। ਸੋ ਬਾਕੀ ਕਿਸੇ ਨੇ ਵੀ ਮੱਕੀ ਬਾਰੇ ਕੋਈ ਜਾਣਕਾਰੀ ਲੈਣੀ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ।
ਹਾਂਜੀ, ਮੇਰਾ ਨੰਬਰ ਹੈ ਚੁਰਾਨਵੇਂ ਇੱਕ ਸੌ ਇਕਹੱਤਰ ਜੀ ਜ਼ੀਰੋ ਅਠਵੰਜਾ ਤਿਹੱਤਰ ਜੀ।
ਤੁਸੀਂ ਕਿਸਾਨ ਵੀਰ ਨੂੰ ਵੀ ਪੁੱਛ ਸਕਦੇ ਹੋ, ਬਾਕੀ ਕੰਪਨੀ ਦਾ ਨੰਬਰ ਵੀ ਦੇ ਦਾਂਗੇ ਸਕਰੀਨ ਤੇ। ਸੋ ਬਹੁਤ ਬਹੁਤ ਧੰਨਵਾਦ ਜੀ, thank you.